ਹਾਂਜੀ ਦੋਸਤੋ, ਅੱਜ ਤੁਹਾਨੂੰ ਅਸੀਂ ਦਿਖਾਉਣੇ ਹਾਂ ਅੰਗਰੇਜ਼ਾਂ ਦੀ ਬਣੀ ਹੋਈ ਕੋਠੀ। ਤੇ ਆਜੋ ਪਹਿਲਾਂ ਅਸੀਂ ਤੁਹਾਨੂੰ ਲੋਕੇਸ਼ਨ ਦੱਸਦੇ ਹਾਂ ਵੀ ਇਹ ਲੋਕੇਸ਼ਨ ਕਿੱਥੇ ਹੈ। ਇਹ ਪਿੰਡ ਗੁਰੂਸਰ ਤੋਂ ਕੋਠੀ ਵਾਲਾ ਰਾਹ ਆਉਂਦਾ, ਕੱਚਾ ਰਸਤਾ, ਤੇ ਉਧਰਲੇ ਪਾਸੇ ਹੈਗਾ ਪਿੰਡ ਕੁਰਾਈਵਾਲਾ। ਕੁਰਾਈਵਾਲਾ ਤੋਂ ਘੱਗਾ ਨੂੰ ਸੜਕ ਜਾਂਦੀ ਹੈ, ਇੱਧਰਲੇ ਪਾਸੇ ਹੈਗਾ ਪਿੰਡ ਘੱਗਾ। ਤੇ ਆਜੋ ਹੁਣ ਆਪਾਂ ਦੇਖਦੇ ਹਾਂ ਅੰਗਰੇਜ਼ਾਂ ਦਾ ਘਰ, ਅੱਜ ਤੋਂ ਲਗਭਗ 100 ਸਾਲ ਪਹਿਲਾਂ ਦਾ, 100, 110 ਸਾਲ ਪਹਿਲਾਂ ਦਾ, ਵੀ ਉਹ ਕਿਵੇਂ ਤਿਆਰ ਕਰਦੇ ਸੀ। ਉਹਨਾਂ ਕੋਲ ਇਹੀ ਜੋੜੀਆਂ ਅੰਗਰੇਜ਼ਾਂ ਨੇ ਲਾਈਆਂ ਸੀ ਉਸ ਟਾਈਮ, ਤੇ ਉਹ ਜੋੜੀਆਂ ਅਜੇ ਤੱਕ ਵੀ ਖੜ੍ਹੀਆਂ, ਨਾ ਉਹਨਾਂ ਨੂੰ ਕੋਈ ਸਿਉਂਕ ਲੱਗੀ ਹੈ। ਤੇ ਆਹੀ ਇੱਟਾਂ ਜਿਹੜੀਆਂ ਅਜੇ ਤੱਕ ਵੀ ਖੜ੍ਹੀਆਂ, ਪਲਾਸਟਰ ਤੋਂ ਬਿਨਾਂ ਹੀ ਕੰਧ ਖੜ੍ਹੀ ਹੈ, ਦੇਖ ਲਓ। ਤੇ ਆਜੋ ਹੁਣ ਆਪਾਂ ਦੇਖਦੇ ਹਾਂ ਅੰਦਰੋਂ। ਅੰਗਰੇਜ਼ਾਂ ਨੇ 100 ਸਾਲ ਪਹਿਲਾਂ ਇਹ ਕੋਠੀ ਜਿਹੜੀ ਤਿਆਰ ਕੀਤੀ ਸੀ, ਤੇ ਅੰਗਰੇਜ਼ਾਂ ਦਾ ਦਿਮਾਗ ਦੇਖੋ ਵੀ ਕਿੰਨਾ ਤੇਜ਼ ਹੁੰਦਾ। ਤੇ ਅੱਜ ਆਹ ਬਰਾਂਡਾ, ਮੂਹਰੇ ਬਰਾਂਡੇ ਦੀ ਛੱਤ ਹੈ ਜਿਹੜੀ ਉਹ ਨੀਵੀਂ ਹੈ, ਤੇ ਮਗਰ ਕਮਰੇ, ਕਮਰਿਆਂ ਦੀ ਜਿਹੜੀ ਛੱਤ ਆ ਉਹ ਉੱਚੀ ਹੈ। ਇਹਨਾਂ ਨੇ ਜਿਹੜੇ ਦਰਵਾਜ਼ੇ ਰੱਖੇ ਸੀ, ਦਰਵਾਜ਼ਿਆਂ ਦਾ ਜਿਹੜਾ ਸਾਈਜ਼ ਆ ਉਹ ਬਹੁਤ ਛੋਟਾ, ਵੀ ਭੀੜੇ ਸੀ ਦਰਵਾਜ਼ੇ ਇਹਨਾਂ ਦੇ। ਤੇ ਆਹ ਦੇਖੋ ਦਰਵਾਜ਼ਾ ਜਿਹੜਾ ਛੋਟਾ ਜਿਹਾ ਦਰਵਾਜ਼ਾ, ਉਸ ਟਾਈਮ ਦਾ ਹੀ ਲੱਗਿਆ ਹੋਇਆ, ਅੰਗਰੇਜ਼ਾਂ ਨੇ ਲਾਇਆ ਸੀ ਉਸ ਟਾਈਮ ਦਾ ਹੀ ਦਰਵਾਜ਼ਾ। ਤੇ ਆਹ ਇਹ ਕੋਠੀ ਦੀ ਜਿਹੜੀ ਬੈਕ ਸਾਈਡ ਹੈ, ਇਹ ਮਗਰਲਾ ਪਾਸਾ ਹੈ। ਤੇ ਆਹ ਇੱਕ ਛੋਟਾ ਜਿਹਾ ਕਮਰਾ ਜਿਹਨੂੰ ਆਪਾਂ ਸਟੋਰ ਵਗੈਰਾ ਕਹਿ ਸਕਦੇ ਹਾਂ। ਤੇ ਇਹਨਾਂ ਨੇ ਨਾ ਆਲਾ ਰੱਖਿਆ ਹੋਇਆ ਇੱਕ ਹੀਟ ਵਾਸਤੇ। ਉੱਪਰ ਵੀ ਤੁਹਾਨੂੰ ਦਿਖਾਵਾਂਗੇ ਵੀ ਉੱਪਰ ਚਿਮਨੀਆਂ ਜਿਹੀਆਂ ਲਾਈਆਂ ਹੋਈਆਂ ਇਹਨਾਂ ਨੇ। ਤੇ ਆਹ ਬਰਾਂਡਾ ਆ ਗਿਆ ਮੂਹਰਲੇ ਪਾਸੇ। ਆਹ ਕੰਧ ਇਹਨਾਂ ਨੇ ਹੁਣ ਕੱਢੀ ਹੈ, ਬਾਈ ਕਹਿੰਦਾ ਸੀ ਬਾਅਦ ਚੋਂ ਕੱਢੀ ਕੰਧ ਇਹ। ਤੇ ਆਹ ਦੇਖੋ ਅੰਦਰ ਸਾਰੇ ਕਿਤੇ ਡਾਟ ਲੱਗੀ ਹੋਈ ਆ। ਤੇ ਆਹ ਜੋੜੀਆਂ ਜਿਹਨੂੰ ਸਾਗਵਾਨ ਦੀ ਲੱਕੜ ਕਹਿੰਦੇ ਆ, ਇਹ ਸਾਗਵਾਨ ਦੀਆਂ ਜੋੜੀਆਂ ਲੱਗੀਆਂ ਹੋਈਆਂ ਉਸ ਵੇਲੇ ਦੀਆਂ। ਤੇ ਵੇਖੋ ਅਜੇ ਤੱਕ ਵੀ ਜੋੜੀਆਂ ਨੂੰ ਕੋਈ ਸਿਉਂਕ ਨਹੀਂ, ਇਹਨੂੰ ਕਹਿੰਦੇ ਆ ਸਾਗਵਾਨ। ਤੇ ਆਜੋ ਹੁਣ ਤੁਹਾਨੂੰ ਅੱਗੇ ਰਸੋਈ ਵੀ ਦਿਖਾਉਂਦੇ ਆ। ਤੇ ਆਹ ਦੇਖੋ ਦੋਸਤੋ ਰਸੋਈ ਆ, ਆਹ ਜਿਹੜਾ ਥੱਲੇ ਦੇਖ ਰਹੇ ਹੋ ਇਹ ਚੁੱਲ੍ਹਾ ਹੈ। ਤੇ ਇਹਦੇ ਅੰਦਰਲੇ ਪਾਸੇ ਮੋਹਰਾ ਰੱਖਿਆ ਹੋਇਆ, ਮੋਹਰੇ ਦੇ ਅੰਦਰ ਧੂੰਆਂ ਜਾਂਦਾ ਸੀ ਤੇ ਉਤਲੇ ਪਾਸੇ ਛੱਤ 'ਤੇ ਚਿਮਨੀ ਦਿੱਤੀ ਹੋਈ ਹੈ ਜਿਹੜੀ ਹਵਾ ਨਾਲ ਚੱਲਦੀ ਸੀਗੀ ਤੇ ਧੂੰਆਂ ਰਸੋਈ ਦੇ ਵਿੱਚ ਨਹੀਂ ਆਉਂਦਾ ਸੀਗਾ, ਬਾਹਰ ਦੀ ਬਾਹਰ ਹੀ ਜਾ ਵੜਦਾ ਸੀਗਾ। ਤੇ ਆਹ ਉੱਪਰ ਇਹਦੀ ਛੱਤ ਆ ਗਈ, ਤੇ ਇੱਕ ਇਹਨਾਂ ਨੇ ਛੱਤ 'ਤੇ ਦਿੱਤਾ ਹੋਇਆ ਹਵਾ ਵਾਲਾ, ਧੂੰਆਂ ਜੇ ਮਾੜਾ ਮੋਟਾ ਆਉਂਦਾ ਸੀ ਤਾਂ ਇੱਥੋਂ ਦੀ ਨਿਕਲ ਜਾਂਦਾ ਸੀ, ਰਸੋਈ 'ਚ ਅੰਦਰ ਗਰਮੀ ਨਹੀਂ ਹੁੰਦੀ ਸੀਗੀ ਬਿਲਕੁਲ ਵੀ। ਤੇ ਨਾਲ ਆਹ ਸਮਾਨ ਰੱਖਣ ਵਾਸਤੇ ਬਾਰੀ ਬਣੀ ਆ, ਉੱਤੋਂ ਗੋਲ ਆ। ਤੇ ਆਹ ਛੋਟੀ ਜਿਹੀ ਇੱਕ ਇਹਨਾਂ ਨੇ ਵਿੰਡੋ ਰੱਖੀ ਇੱਥੇ, ਕਿਉਂਕਿ ਵਿੰਡੋ 'ਚ ਸਾਹਮਣੇ ਜਿਹੜਾ ਫਰੰਟ ਮੇਨ ਗੇਟ ਆਉਂਦਾ ਹੈਗਾ ਉਹ ਸਾਹਮਣੇ ਦਿਸਦਾ ਇੱਥੇ ਰਸੋਈ 'ਚ ਜਦੋਂ ਕੰਮ ਕਰਦੇ ਆ। ਤੇ ਆਜੋ ਹੁਣ ਆਪਾਂ ਦੇਖਦੇ ਹਾਂ ਬਾਕੀ ਦੇ ਕਮਰੇ। ਆਹ ਕਮਰੇ ਦੀ ਬੈਕ ਸਾਈਡ ਆ ਗਈ ਤੇ ਮਗਰਲੇ ਪਾਸੇ ਇੱਕ ਜਿਹੜੀ ਵਿੰਡੋ ਆ ਉਹ ਦਿੱਤੀ ਹੋਈ ਹੈ। ਤੇ ਆਹ ਇੱਕ ਇੱਥੇ ਚੁੱਲ੍ਹਾ ਬਣਿਆ ਹੋਇਆ, ਇਹਦੀ ਵੀ ਜਿਹੜੀ ਉੱਪਰਲੇ ਪਾਸੇ ਜਿਹੜੀ ਚਿਮਨੀ ਜਿਹੀ ਲੱਗੀ ਹੋਈ ਹੈ, ਇਹਦਾ ਧੂੰਆਂ ਵੀ ਜਿਹੜਾ ਬਾਹਰ ਹੀ ਜਾਂਦਾ। ਤੇ ਦੋਸਤੋ ਹਰੇਕ ਕਮਰੇ ਦੀ ਛੱਤ 'ਤੇ ਇਹਨਾਂ ਨੇ ਸਪੈਸ਼ਲ ਜਿਹੜਾ ਆਹ ਮੋਹਰਾ, ਜਿਹਨੂੰ ਆਲਾ ਵੀ ਕਹਿ ਦਿੰਦੇ, ਇਹ ਦਿੱਤਾ ਹੋਇਆ, ਕਿਉਂਕਿ ਜਿਹੜੀ ਹੀਟ ਆ ਕਮਰੇ ਦੀ ਉਹ ਅੰਦਰਲੇ ਪਾਸੇ ਹੀਟ ਨਹੀਂ ਰਹਿੰਦੀ ਗੀ, ਹਵਾ ਲੱਗਦੀ ਰਹਿੰਦੀ ਹੈ ਕਮਰਿਆਂ ਨੂੰ।
ਤੇ ਆਜੋ ਹੁਣ ਆਪਾਂ ਦੇਖਦੇ ਹਾਂ ਛੱਤ। ਛੱਤ ਦਾ ਆਹ ਜਿਹੜਾ ਬਰਾਂਡੇ ਦੀ ਛੱਤ ਆ, ਇਹ ਨੀਵੀਂ ਹੈ। ਆਹ ਲੋਹੇ ਦੀ ਜਿਹੜੀ ਚਿਮਨੀ ਆ, ਪਾਈਪ ਆ, ਇਹ ਥੱਲੇ ਜਿਹੜੀ ਛੱਤ 'ਤੇ ਮੂਹਰੇ ਰੱਖੇ ਹੋਏ ਆ ਹਵਾ ਕ੍ਰੋਸਿੰਗ ਵਾਸਤੇ, ਉਹ ਦਿੱਤੇ ਹੋਏ ਆ। ਆਹ ਦੇਖੋ, ਹਰੇਕ ਕਮਰੇ ਦੇ ਉੱਤੇ ਲੱਗੀ ਹੈ ਇਹ ਲੋਹੇ ਦੀ ਪਾਈਪ, ਕਿਉਂਕਿ ਹਰੇਕ ਕਮਰੇ ਦੀ ਜਿਹੜੀ ਹੀਟ ਆ ਉਹ ਬਾਹਰ ਕੱਢਣ ਵਾਸਤੇ, ਅੰਦਰ ਜਿਹੜੀ ਠੰਡ ਆ ਉਹ ਬਣੀ ਰਹੇ, ਤਾਂ ਕਰਕੇ ਇਹਨਾਂ ਨੇ ਹਰੇਕ ਕਮਰੇ 'ਚ, ਬਰਾਂਡੇ 'ਚ, ਕਮਰਿਆਂ 'ਚ ਲੱਗੀ ਹੋਈ ਹੈ ਪਾਈਪ। ਅਤੇ ਅੱਜ ਕੱਲ੍ਹ ਇਹ ਸਿਸਟਮ ਆ ਜਿਹੜਾ ਬਹੁਤ ਘੱਟ ਲਾਉਂਦੇ ਆ ਇਹ। ਬਾਕੀ ਬਾਈ, ਜੇ ਕਿਸੇ ਨੇ ਅੰਗਰੇਜ਼ਾਂ ਦੀ ਕੋਠੀ ਆ ਵੇਖਣੀ ਆ, ਤੇ ਵੈਸੇ ਤਾਂ ਬਹੁਤ ਵੱਡੀ ਸੀਗੀ, ਇਹਨਾਂ ਨੇ ਸਾਰੀ ਢਾਹ ਕੇ ਤੇ ਵਾਟਰ ਵਰਕਸ ਬਣ ਗਿਆ ਇੱਥੇ। ਹੁਣ ਇਹ ਬਹੁਤ ਛੋਟੀ ਰਹਿ ਗਈ। ਜੇ ਕਿਸੇ ਨੇ ਵੇਖਣੀ ਆ ਤਾਂ ਆ ਕੇ ਵੇਖ ਸਕਦਾ।